ਆਸਾ ਸੰਤ ਤੁਝੀ ਤਨ ਸੰਗਤ ਪ੍ਰਾਣ।
ਸੰਤ ਜਿਹੜੇ ਹੁੰਦੇ ਨੇ ਉਹ ਤੇਰਾ ਤਨ ਹੁੰਦੇ ਨੇ, ਤੇਰੀ ਦੇਹ ਹੁੰਦੇ ਨੇ,
ਸੰਤ ਤੁਝੀ ਤਨ
ਤੇਰਾ ਸਰੀਰ ਨੇ ਸੰਤ।
ਸੰਗਤ ਪ੍ਰਾਣ।
ਸੰਗਤ ਹੈ ਜਿਹੜੀ ਉਹਨਾਂ ਦੀ, ਸੰਤਾਂ ਦੀ ਸੰਗਤ ਕਿਹਦੇ ਨਾਲ ਕਰਦੇ ਨੇ? ਸੰਤਾਂ ਦੀ ਸੰਗਤ ਹੀ ਸੰਤਾਂ ਦੇ ਪ੍ਰਾਣ ਨੇ। ਦੇਖੋ ਸੰਤ ਕੌਣ? ਜਿਹੜਾ ਅੰਤਰਾਤਮਾ ਹੈ ਉਹਦਾ ਸਰੀਰ ਹੈ, ਦੇਹ ਹੈ। ਜਿਹੜੇ ਸ਼ਬਦ ਦੇ ਵਿੱਚ ਸਮਾਇਆ ਹੋਇਆ ਉਹਦੇ ਪ੍ਰਾਣ ਨੇ। ਜੀ ਕੇ ਜੀਵਨਾ ਮੋਹਿ ਨ ਵਿਸਾਰੋ ਮੈਂ ਜਨ
ਤੇਰਾ।
ਸੰਤ ਤੁਝੀ ਤਨ
ਸੰਗਤ ਪ੍ਰਾਣ।
ਸੰਗਤ ਪ੍ਰਾਣ। ਜਿਹੜੀ ਉਹਨਾਂ ਦੀ ਸੰਤਾਂ ਦੀ ਸੰਗਤ ਹੈ ਉਹੀ ਪ੍ਰਾਣ ਹੈ। ਉਹ ਪ੍ਰਾਣ ਮਤਲਬ ਹੈ ਸੰਤ ਦੀ ਸੰਗਤ ਕੀ ਹੈ? ਸ਼ਬਦ। ਪਰ ਸ਼ਬਦ ਜਦ ਸਮਾ ਗਿਆ, ਸ਼ਬਦ ਦੇ ਪ੍ਰਾਣ ਨੇ, ਫਿਰ ਅਮਰ ਹੋ ਗਿਆ ਸ਼ਬਦ ਸਮਾ ਕੇ। ਜਿੰਨਾ ਚਿਰ ਸ਼ਬਦ ਨਹੀਂ ਮਿਲਦਾ ਓਨਾ ਚਿਰ ਜੰਮਣ ਮਰਨ। ਜਦ ਸ਼ਬਦ ਦੇ ਵਿੱਚ ਸਮਾ ਗਿਆ ਉਹੀ ਪ੍ਰਾਣ ਨੇ, ਸ਼ਬਦ ਦੇ ਸਮਾ ਪ੍ਰਾਣ ਨੇ। ਸਤ ਜੀਵਨ ਹੋ ਗਿਆ ਸ਼ਬਦ ਸਮਾ ਕੇ, ਸ਼ਬਦ ਜੀਵਨ।
ਸ਼ਬਦ ਜੀਵਨ, ਸ਼ਬਦ ਜੀਵਨ।
ਸੰਤ ਦੀ ਸੰਗਤ ਜਿਹੜੀ ਹੈ ਉਹ ਸੰਤ ਦੇ ਹੀ ਪ੍ਰਾਣ ਨੇ। ਸੰਤ ਉਹ ਚੀਜ਼ ਦੀ ਸੰਗਤ ਕਰਦਾ ਜਿਹੜੇ ਉਹਦੇ ਪ੍ਰਾਣ, ਆਪਣੇ ਪ੍ਰਾਣ ਦੀ ਸੰਗਤ ਕਰਦਾ। ਇਸ ਕਰਕੇ ਜੰਮਦਾ ਮਰਦਾ ਨਹੀਂ, ਇਸ ਕਰਕੇ ਉਹਦੀ ਮੁਕਤੀ ਨਹੀਂ ਹੈ, ਅਮਰ ਹੋ ਗਿਆ। ਅਸੀਂ ਸੰਗਤ ਕੀ ਨਹੀਂ ਕਰਦੇ? ਅਸੀਂ ਸੰਗਤ ਕੀਤੀ ਮਾਇਆ ਦੀ, ਸਰੀਰ ਦੀ। ਉਹ ਸ਼ਬਦ ਦੀ ਉਹ ਪਲਟ ਹੈ ਦੂਈ। ਇਹ ਪਹਿਲੇ ਸ਼ਬਦ ਦਾ ਦੂਸਰਾ ਰੰਗ ਹੈ। ਪਹਿਲੇ ਸ਼ਬਦ ਦੇ ਵਿੱਚ ਸਰੀਰ ਦੀ ਸੰਗਤ ਹੈ,
ਪੋਚ ਤੁਸੀਂ
ਸੋਚ।
ਪੋਚ। ਹੁਣ ਦੇ ਸ਼ਬਦ ਦੇ ਵਿੱਚ ਅੰਤਰਾਤਮਾ ਦੀ ਗੱਲ ਹੈ। ਅੰਤਰ ਆਤਮਾ ਜਿਹੜੀ ਹੈ ਉਹ ਕਿਹਦੀ ਸੰਗਤ ਕਰਦੀ ਹੈ? ਸ਼ਬਦ ਦੀ ਕਰਦੀ। ਗੁਰ ਸ਼ਬਦ ਸਮਾਵਿਆ ਅਵਰ ਨਾ ਜਾਣੇ
ਕੋਈ ਜੀ।
ਕੋਈ ਜੀਵ
ਉਹ ਚ ਕਿਉਂ ਸਮਾਉਂਦਾ ਸ਼ਬਦ ਦੇ ਵਿੱਚ? ਕਿਉਂ ਟੋਲਦਾ ਸ਼ਬਦ ਨੂੰ? ਕਿਉਂ ਆਰਾਧਨਾ ਕਰਦਾ ਨਾਮ ਦੀ? ਕਿਉਂਕਿ ਉਹੀ ਪ੍ਰਾਣ
ਸ਼ਬਦ।
ਉਹਦੇ ਨਾਲ ਅਮਰ ਹੋਣਾ ਜੁੜ ਕੇ।
ਸ਼ਬਦ ਸਭ ਕਰੀਐ।
ਹਾਂ, ਇੱਕ ਹੁੰਦਾ ਦੇਖੋ ਹਵਾ ਕੀ ਹੈ? ਹਵਾ ਸਰੀਰ ਦੇ ਪ੍ਰਾਣ ਨੇ। ਹਵਾ ਨਾ ਸਰੀਰ ਦੇ ਪ੍ਰਾਣ ਵਾਯੂ, ਪਰ ਜਿਹੜਾ ਆਤਮਾ ਉਹਦੇ ਪ੍ਰਾਣ ਕੀ ਨੇ? ਜੀ ਜਿਹੜਾ ਹੈਗਾ ਜੀ ਦੇ, ਇਹ ਤਾਂ ਜੰਤ ਦੇ ਪ੍ਰਾਣ ਨੇ ਹਵਾ ਤਾਂ।
ਜੀ ਕਾ ਜੀਵਨ।
ਇਹ ਆਤਮਾ ਕਹਿ ਲੋ, ਆਤਮਾ ਹੈ ਸਰੀਰ ਦੇ ਪ੍ਰਾਣ। ਵੈਸੇ ਤਾਂ ਆਤਮਾ ਹੀ ਹੈ ਸਰੀਰ ਦੇ ਪ੍ਰਾਣ, ਹਵਾ ਨਹੀਂ ਹੈ।
ਗੁਰਬਾਣੀ ਨਹੀਂ ਹਵਾ ਨੂੰ ਮੰਨਦੀ, ਇਹ ਮੰਨਦੇ ਨੇ। ਕੋ ਗਰਭ ਚ ਤਾਂ ਸਾਹ ਆਉਂਦਾ ਵੀ ਨਹੀਂ ਤਾਂ ਵੀ ਜਿਉਂਦਾ,
ਮੇਰੇ ਸਾਸ ਤੇਰਾ
ਗਰਭ ਦੇ ਵਿੱਚ ਤਾਂ ਸਾਹ ਆਉਂਦਾ ਨਹੀਂ ਤਾਂ ਵੀ ਜਿਉਂਦਾ। ਜਿਉਂਦਾ ਕੋਈ ਆਤਮਾ ਵਿੱਚ ਹੈ। ਜਦ ਤੱਕ ਆਤਮਾ ਆਤਮਾ ਮਾਇਆ ਸਰੀਰ ਦੇ ਪ੍ਰਾਣ ਨੇ। ਆਤਮਾ ਦੇ ਪ੍ਰਾਣ ਕੀ ਹੈ? ਆਤਮਾ ਦਾ ਪ੍ਰਾਣ ਸ਼ਬਦ ਹੈ।
ਤੂੰ ਮੇਰੇ ਪ੍ਰਾਣ ਆਧਾਰ,
ਹਾਂ, ਪ੍ਰਾਣ ਆਧਾਰਾ ਪ੍ਰਭੂ ਤੂੰ ਮੇਰੇ ਪ੍ਰਾਣ ਆਧਾਰਾ।
ਤੂੰ ਮੇਰੇ ਪ੍ਰਾਣ ਆਧਾਰ।
ਉਹ ਸ਼ਬਦ ਸਾਡਾ ਜਿਹੜਾ ਹੈ ਬਿਨਾਂ ਕੰਨਾਂ ਦੇ ਸੁਣਨ ਵਾਲੀ ਬਾਣੀ ਹੈ ਜਿਹੜੀ, ਉਹ ਪ੍ਰਾਣ।
ਸਤਿਗੁਰ ਗਿਆਨ
ਜਦ ਉਹ ਸੁਣ ਲਈ ਫਿਰ ਨਹੀਂ ਜਾਊ, ਫਿਰ ਗਿਆ, ਫਿਰ ਇਹ ਅਮਰ ਹੋ ਗਿਆ, ਫਿਰ ਮ੍ਰਿਤੂ ਨਹੀਂ ਹੈ। ਉਹੀ ਨਾਮ ਹੈ, ਉਸ ਨੂੰ ਅੰਮ੍ਰਿਤ ਕਿਹਾ। ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ
ਸਾਰੇ
ਸਾਰੇ।
ਸਾਰੇ
ਸਾਰਾ ਅੰਮ੍ਰਿਤ ਹੀ ਆ, ਉਹਦੇ ਚ ਲੱਸੀ ਹੁੰਦੀ ਹੋਈ ਨਹੀਂ। ਗੁਰਬਾਣੀ ਚ ਲੱਸੀ ਹੈ, ਗੁਰਬਾਣੀ ਨੂੰ ਬਾਣੀ ਨਹੀਂ ਕਿਹਾ ਹੋਇਆ। ਗੁਰਬਾਣੀ ਚ ਲੱਸੀ ਹੁੰਦੀ ਹੈ, ਰਿੜਕੀ ਦੀ ਹੁੰਦੀ ਹੈ, ਵਿਚਾਰੀ ਦੀ ਹੁੰਦੀ ਹੈ। ਇਹ ਤੇ ਸੰਤੋ ਮੱਖਣ, ਮੱਖਣ ਵੀ ਹੈ ਇਹਦੇ ਵਿੱਚ, ਲੱਸੀ ਵੀ ਹੈ। ਸੰਤੋ ਮੱਖਣ ਖਾਇਆ ਛਾਛ ਪੀਏ ਸੰਸਾਰ।
ਸੰਸਾਰ ਇਹ ਦੁੱਧ ਹੈ,
ਇਹ ਦੁੱਧ ਹੈ, ਦੁੱਧ ਕੀ ਦਹੀਂ ਹੈ।
ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ।
ਸਤਿਗੁਰ ਗਿਆਨ ਜਾਣੇ ਸੰਤ, ਸੰਤ ਸਤਿਗੁਰ ਦਾ ਗਿਆਨ ਜਿਹੜਾ ਹੈਗਾ ਉਹ ਜਾਣਦੇ ਹੁੰਦੇ ਨੇ। ਜਿਹੜੇ ਸਤਿਗੁਰ ਦਾ ਗਿਆਨ ਜਾਣਨ ਦੀ ਕੋਸ਼ਿਸ਼ ਕਰਨ, ਸਤਿਗੁਰ ਦਾ ਗਿਆਨ ਚਾਹੇ ਤਾਂ ਜਾਣ ਲੈਣ, ਚਾਹੇ ਜਾਣਨ ਵਾਲੇ ਪਾਸੇ ਲੱਗੇ ਰਹਿਣ, ਇੱਕੋ ਹੀ ਗੱਲ।
ਉਹ ਸੰਤ ਹੈ।
ਉਹ ਸੰਤ ਨੇ, ਬਾਕੀ ਕੋਈ ਸੰਤ ਨਹੀਂ।
ਸਤਿਗੁਰ ਗਿਆਨ ਜਾਣੈ ਸੰਤ।
ਹਾਂ, ਜੇ ਸਤਿਗੁਰ ਦਾ ਗਿਆਨ ਨਹੀਂ ਜਾਣਦਾ ਉਹ ਸੰਤ ਨਹੀਂ ਹੈ। ਇਹ ਸਤਿਗੁਰ ਦਾ ਗਿਆਨ ਲੈਣ ਨਹੀਂ ਲੱਗਿਆ, ਇੱਧਰ ਨਹੀਂ ਲੱਗਿਆ, ਸਾਰੇ ਜਾਮ ਲਾਗ ਭਵ ਜਲ ਤਰਨ ਗਏ, ਉਹ ਸੰਤ ਨਹੀਂ ਹੈ। ਸੰਤ ਹੀ ਘਟਦੇ ਸਾਰੇ। ਜੇ ਸੰਤ ਹੈਗੇ ਨੇ, ਦੱਸਣ ਕਿੰਨਾ ਗਿਆਨ ਲੈ ਲਿਆ, ਕਿੰਨਾ ਬਾਕੀ ਨਹੀਂ ਲਿਆ ਤਾਂ ਕਿਉਂ ਨਹੀਂ ਲਿਆ, ਸੰਤ ਕਿਉਂ ਕਹੋਦੇ ਨੇ? ਉਹ ਜਿਹੜੀ ਦੱਸੀ ਹੈ ਅਵਿਦਿਆ ਵਿਦਿਆ, ਉਹਦਾ ਫਰਕ ਦੱਸੇ ਕੀ ਹੈ? Ravidass ਦੱਸਦਾ ਵਿਦਿਆ ਹਤਕੀਰ ਬਵੇ, ਇਹਦਾ ਸਮਝਾਉਣ ਕੀ ਗੱਲ ਹੈ? ਉਹ ਪਤਾ ਤੁਹਾਨੂੰ ਕੌਡੀ ਦਾ ਨਹੀਂ ਹੈ। ਜੱਫੇ ਪਾਉਂਦੇ Ravidass ਨੂੰ ਤੁਸੀਂ। Ravidass ਤਾਂ ਜਾਤ ਗੋਤ ਨੂੰ ਮੰਨਦਾ ਹੀ ਨਹੀਂ ਬਾਣੀ ਤਾਂ, ਤੁਸੀਂ Ravidass ਨੂੰ ਕਿਵੇਂ ਸਕੇ ਹੋਗੇ? Ravidass ਦੇ ਭਗਤਾਂ ਦੀ ਕੋਈ ਜਾਤ ਨਹੀਂ ਹੁੰਦੀ, ਭਗਤ ਕਿਸੇ ਵਰਣ ਨੂੰ ਨਹੀਂ ਮੰਨਦੇ। Ravidass ਇਹ ਕਿਵੇਂ ਕਹਿੰਦੇ ਵੀ ਸਾਡਾ Ravidass, Ravidass ਨਹੀਂ ਹੈਗਾ ਕਿਸੇ ਦਾ,
ਨਿਮਰ ਕੋਲਾਂ ਨੂੰ
ਨਾ ਨਾਨਕ ਹੈ ਕਿਸੇ ਦਾ, ਇਹ ਸਾਰਿਆਂ ਦੇ ਹੁੰਦੇ ਨੇ।
ਸਾਰਿਆਂ ਦੇ।
ਇਹਨੂੰ ਤੁਸੀਂ ਕਿਵੇਂ ਵੰਡ ਲਓਗੇ? ਇਹਨਾਂ ਨੂੰ, ਇਹਨਾਂ ਦੀ ਵਿਚਾਰਧਾਰਾ ਦੇ ਖਿਲਾਫ ਹੈ ਇਹ ਵੰਡ ਪਾਉਣੀ, ਸੋਚਣੇ ਹੀ ਵਿਚਾਰਧਾਰਾ ਦੇ ਖਿਲਾਫ ਹੈ। ਗੱਲਾਂ ਤੁਸੀਂ ਸੰਸਾਰੀ ਕਰਦੇ ਹੋ, ਵੱਡੀ ਤੁਹਾਡਾ ਝਗੜਾ ਸੰਸਾਰੀ ਹੈ, ਲਿਆ ਕੇ ਤੁਸੀਂ ਭਗਤਾਂ ਤੇ ਖੜਾ ਕਰਤਾ। ਤੁਸੀਂ ਛੱਡ ਦੋ ਗੁਰਬਾਣੀ ਪੜ੍ਹਨੀ, ਹੋਰ ਆਪਣੇ ਝਗੜੇ ਕਰ ਲਓ, ਇਹ ਕੰਮ ਹੀ ਨਹੀਂ ਤੁਹਾਡਾ, ਕੰਮੇ ਗੁਰਮੁਖ ਦਾ ਹੈ।
ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ।
ਦੇਵਾ ਦੇਵ ਹੈ ਉਹ ਸੰਤ, ਜਿਹੜਾ ਦੇਵ ਹੈ ਨਾ, ਉਹਦਾ ਵੀ ਕਹਾ ਦੇਵਾਦੀ ਦੇਵ ਹੈ। ਦੇਵ ਦੇਵ ਨੂੰ ਦੇਣ ਵਾਲਾ ਕੁਛ,
ਦੇਵਾਧਿ ਦੇਵ।
ਦੇਵਾ ਦੇਵ ਜਿਹੜਾ ਹੁੰਦਾ, ਦੇਵਤਿਆਂ ਨੂੰ ਕੁਛ ਦੇਣ ਵਾਲਾ। ਜਿਵੇਂ 108 ਤੇ 1008 ਹੈ, 1008 ਜਿਵੇਂ ਗੁਰ ਗੁਰ ਹਾਈ ਹੈ। ਜਿਹੜੇ ਗੁਰਸਿੱਖ ਨੇ ਸੰਸਾਰ ਨਾਲ ਤਾਂ ਉਹ ਚੰਗੇ ਨੇ, ਉੱਪਰ ਨੇ, ਗੁਰਮਤਿ ਦੇ ਧਾਰਨੀ ਹੋ ਗਏ, ਪਰ ਜਿਹੜਾ ਉਹਨਾਂ ਨੂੰ ਬਣਾ ਰਿਹਾ ਉੱਤੇ ਉਹ ਕੌਣ ਹੈ? ਉਦੋਂ ਕਹਾ
ਗੁਰਹਾਈ।
ਬਸ ਉਹ ਦੇਵਾ ਦੀ ਦੇਵ ਹੀ ਹੈ, ਉਹ ਨਹੀਂ ਹੈ ਦੇਵ ਉਹ ਵੀ, ਉਹ ਸੀਨੀਅਰ ਹੈ ਜੂਨੀਅਰ ਹੈ, ਇੰਨਾ ਹੀ ਫਰਕ ਹੈ, ਦੋ ਇੱਕੋ ਹੀ। ਉਹ ਜਿਹੜਾ ਸਿੱਖ ਹੈ guru ਹੈ, ਸਿੱਖ ਨਹੀਂ guru ਬਣ ਜਾਣੇਗਾ। ਹਾਂ,
ਸਤਿਗੁਰ ਗਿਆਨ ਜਾਣੈ ਸੰਤ ਦੇਵਾ ਦੇਵ।
ਦੇਵਾ ਦੇਵ ਦੇਵਤਿਆਂ ਨੂੰ ਦੇਣ ਵਾਲਾ ਨਾ ਉਹਦੇ ਕੋਲ ਕੁਛ, ਇਹ ਰਾਖਸ਼ਾਂ ਨੂੰ ਦੇਣ ਵਾਲਾ ਨਹੀਂ ਹੈ। ਪਹਿਲਾਂ ਤਾਂ ਦੇਵਤੇ ਜਨ ਮਾਨਸ ਦੇ ਦੇਵਤੇ ਕੀ ਹੈ, ਕਰਤ ਮੇਰਾ ਗਏ ਬਾਹਰ, ਫਿਰ ਦੇਵਤਿਆਂ ਨੂੰ ਦੇ ਰਿਹਾ ਕੁਛ। ਦੇਵਤਿਆਂ ਦਾ ਦੇਵ ਹੈ ਉਹ, ਰਾਖਸ਼ਾਂ ਦਾ ਦੇਵ ਨਹੀਂ ਹੈ।
ਸੰਤ ਕੀ ਸੰਗਤ ਸੰਤ ਕਥਾ ਰਸ।
ਸੰਤ ਦੀ ਜਿਹੜੀ ਸੰਗਤ ਹੁੰਦੀ ਹੈ,
ਸੰਤ ਕੀ ਸੰਗਤ ਸੰਤ ਕਥਾ ਰਸ।
ਸੰਤ ਦੀ ਕਥਾ ਦਾ ਰਸ ਹੈ ਸੰਤ ਦੀ ਸੰਗਤ ਹੈ। ਜੇ ਕਥਾ ਦਾ ਰਸ ਨਹੀਂ, ਸੰਤ ਦੀ ਸੰਗਤ ਨਹੀਂ। ਉਹਦੀ ਕਥਾ ਦਾ ਜਿਹੜਾ ਰਸ ਹੈ ਉਹ ਸੰਤ ਦੀ ਸੰਗਤ ਹੈ ਬਸ।
ਸ਼ਬਦ।
ਨਹੀਂ ਨਹੀਂ, ਜੋ ਰਸ ਆਇਆ ਉਹ ਸੰਗਤ, ਜੇ ਸੰਗਤ ਰਸ ਨਹੀਂ ਆਇਆ ਸੰਗਤ ਕਾਹਦੀ ਕੀਤੀ ਹੈ?
ਸੰਤ ਕੀ ਸੰਗਤ ਸੰਤ ਕਥਾ ਰਸ।
ਸੰਗਤ ਜ਼ਿਆਦਾ ਜਾਂ ਰਸ ਆਵੇ ਗੱਲ ਚੋਂ। ਜੇ ਬੈਠਾ ਜਾ ਕੇ ਰਿਹਾ ਰਸੇ ਨਹੀਂ ਆਇਆ, ਗੁਰਬਾਣੀ ਸੁਣਦਾ ਰਿਹਾ, ਕਥਾ ਸੁਣੀ, ਰਸ ਨਹੀਂ ਆਇਆ, ਉਹ ਨਾ ਗਿਆ ਨਾ ਉਹਦੀ ਸੰਗਤ ਹੋਈ, ਕੁਝ ਵੀ ਨਹੀਂ ਹੋਇਆ ਉਹਦਾ। ਸੰਤ ਕੋਲ ਬੈਠਿਆ, ravidass ਕੋਲ ਬੈਠਿਆ, ਕੋਈ ਕਥਾ ਵਾਰਤਾ ਸੁਣੀ, ਰਸ ਕੋਈ ਨਹੀਂ ਪ੍ਰਾਪਤ ਆਇਆ, ਉਹਨੇ ਜਾਂ ਗਿਆ ਜਾਂ ਨਾ ਗਿਆ। ਇਹ ਕਹਿੰਦੇ ਉਹਦੀ ਸੰਗਤ ਨਹੀਂ ਮੰਨੀ ਜਾ ਸਕਦੀ। ਉਹ ਭਰਮ ਚਾਹੇ ਪਾੜ ਲਵੇ, ਮੈਂ ਸੰਗਤ ਕਰਿਆ ਆ, ਜਿਹੜਾ ਜਨਮ ਆ ਲੈ ਕੇ ਜੇ ਇਦਾਂ ਹੀ ਚਲਾ ਜਾਵੇ ਕੋਰਾ, ਜੇ ਆਇਆ ਹੋ ਜਾਂ ਨਾ ਆਇਆ। ਗੁਰਬਾਣੀ ਨਹੀਂ ਕਹਿੰਦੇ ਤੇ ਕਾਹੇ ਜਾਗਾ ਹੈ ਰਾਮ ਰਾਜੇ। ਉਹ ਕੀ ਕਰਨ ਗਿਆ ਸੰਗਤ ਦੇ ਵਿੱਚ ਫਿਰ ਜੇ ਉਹਨੂੰ ਰਸ ਨਹੀਂ ਆਇਆ? ਕੀ ਕਰਨ ਜਾਂਦੇ ਨੇ ਗੁਰਦੁਆਰੇ ਜੇ ਰਸ ਨਹੀਂ ਆਉਂਦਾ ਕੁਛ? ਕੀ ਕਰਨ ਜਾਂਦੇ ਨੇ? ਜੇ ਗੁਰਬਾਣੀ ਸੁਣ ਕੇ ਸਮਝੀ ਨਹੀਂ, ਮੰਨੀ ਉਹ ਨਹੀਂ, ਫਿਰ ਕੀ ਕਰਨ ਗਏ? ਅਸਲ 'ਚ ਇਹ ਕਰਨ ਗਏ ਹੀ ਨਹੀਂ, ਇਹ ਕੁਝ ਕਰਨ ਨਹੀਂ ਗਏ। ਉਹ ਤਾਂ ਗਏ ਆਪਣੇ ਜਿਹੜੇ ਕੰਮ ਗਏ ਤੇ ਉਹਦੀ ਅਰਦਾਸ ਕਰਾਇਆ। ਉਹ ਬੜੀ ਨਾ ਬਣੀ ਦੂਜੀ ਗੱਲ ਹੈ। ਗਿਆ ਕੌਣ? ਜਾਂਦਾ ਹੀ ਨਹੀਂ ਕੋਈ।
ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ।
ਸੰਤ ਪ੍ਰੇਮ, ਸੰਤ ਦਾ ਜਿਹੜਾ ਪ੍ਰੇਮ ਹੈ ਉਹਦੇ ਵਿੱਚ ਹੀ ਹੈ ਸਭ ਕੁਝ ਜਿਹੜਾ ਦੇਣਾ ਉਹਨੇ।
ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ।
ਸੰਤ ਦੇ ਪ੍ਰੇਮ ਵਿੱਚ ਪਰਮੇਸ਼ਰ ਹੈ। ਜਦੋਂ ਪ੍ਰੇਮ ਕੀਓ ਤੇ ਨਹੀਂ ਬਸ ਪ੍ਰਭ ਉਹਦੇ ਪ੍ਰੇਮ 'ਚ ਹੈ।
ਪ੍ਰਭ ਪਾਇਓ।
ਜੋ ਪ੍ਰੇਮ 'ਚ ਹੈ, ਜੋ ਪ੍ਰਾਪਤੀ ਹੈ, ਹੋਰ ਕੁਝ ਨਹੀਂ ਹੈ। ਉਹਨਾਂ ਨੇ ਕੀ ਦੇਣਾ?
ਦੀਜੈ ਦੇਵਾ ਦੇਵ।
ਦਿੰਦਾ ਕੀ ਹੁੰਦਾ ਉਹ? ਉਹ ਪ੍ਰੇਮ ਦੀ ਇੱਕ ਤੁਹਾਨੂੰ ਭੁੱਖ ਲਾਤੀ, ਪ੍ਰੇਮ ਦੀ ਇੱਛਾ ਪ੍ਰਗਟ ਪੈਦਾ ਕਰਤੀ। ਜੇ ਤਾਂ ਵਧਾ ਲਿਆ ਕਿਸੇ ਨੇ, ਦੇਖੋ ਨਾ, ਕੋਈ ਕਿਸੇ ਨੂੰ ਇੱਕ ਇੰਨੇ ਕੁ ਦਾਣੇ ਦੇ ਦਿੱਤੇ, ਉਹਨੇ ਗਾਂ ਬੀਜ ਕੇ ਵਧਾ ਲਏ, ਇੱਕ ਦਾਣੇ ਤੋਂ ਵੀ ਵੱਧ ਜਾਂਦੇ ਨੇ। ਉਹ ਤਾਂ ਫਿਰ ਉਹਦੀ ਹੈ ਜਿਹਦੀ ਖੇਤੀ ਉਹਨੇ ਆਪਣੀ ਕਰ ਲਈ। ਜੇ ਤਾਂ ਉਹਨੂੰ ਲਗਨ ਲੱਗ ਗਈ ਪ੍ਰੇਮ ਦੀ, ਫਿਰ ਤਾਂ ਆਪੇ ਵਧਦਾ ਰਹੂਗਾ। ਇਹੀ ਪ੍ਰਾਪਤੀ, ਹੋਰ ਕੁਛ ਨਹੀਂ। ਪ੍ਰਾਪਤੀ ਹੋਰ ਕੁਛ ਨਹੀਂ ਹੁੰਦੀ ਦੂਏ ਤੋਂ। ਗਿਆਨ ਜਿਹੜਾ ਹੈਗਾ ਉਹਦੀ ਪ੍ਰਾਪਤੀ ਨਹੀਂ ਹੈ, ਇਹ ਵੀ ਗੱਲ ਹੈ। ਮੈਂ ਗਿਆਨ ਦੀ ਪ੍ਰਾਪਤੀ ਨੂੰ ਪ੍ਰਾਪਤੀ ਨਹੀਂ ਮੰਨਦਾ, ਕੋਈ ਪ੍ਰੈਕਟੀਕਲ ਆ ਕੇ ਪ੍ਰੇਮ ਦੇ ਹੋਣੀ ਹੈ ਗੱਲ। ਗਿਆਨ ਤੋਂ ਜੇ ਪ੍ਰੇਮ ਨਹੀਂ ਪੈਦਾ ਹੋਇਆ ਤਾਂ ਗਿਆਨ ਉਹ ਮੁੱਖ ਗਿਆਨੀ ਹੈ। ਜੇ ਗੁਰਬਾਣੀ ਦੇ ਗਿਆਨ ਤੋਂ ਪ੍ਰੇਮ ਪੈਦਾ ਨਹੀਂ ਹੋਇਆ, ਫਿਰ ਮੁੱਖ ਗਿਆਨੀ ਰਹਿ ਗਿਆ, ਮੁੱਖ ਗਿਆਨੀ ਤਾਂ ਪ੍ਰੇਮ ਦੇ ਵਿੱਚ ਜੇ ਗਿਆਨ ਬਦਲ ਗਿਆ ਫਿਰ ਫਲ ਹੈ। ਫਲ ਪ੍ਰੇਮ ਦਾ ਹੀ ਹੈ, ਉਹ ਗਿਆਨ ਨੂੰ ਵੀ ਫਲ ਕਹਿੰਦੇ ਨੇ। ਪ੍ਰਾਪਤੀ ਅਸਲ 'ਚ ਪ੍ਰੇਮ ਦੇ ਵਿੱਚ ਹੈ।
ਰਹਾਉ। ਸੰਤ ਆਚਰਣ ਸੰਤ ਚੋ ਮਾਰਗ ਸੰਤ ਚ ਓਲਗ ਓਲਗਣੀ।
ਸੰਤ ਦਾ ਆਚਰਣ ਦੇ ਨਾਲ ਹੈ, ਜੇ ਆਚਰਣ ਨਹੀਂ ਸੰਤ ਕਹਦਾ। ਜੇ ਸੰਤ ਆਚਰਣ ਹੈ ਤਾਂ ਸੰਤ ਹੈ, ਜੇ ਆਚਰਣ ਸੰਤ ਵਾਲਾ ਨਹੀਂ ਸੰਤ ਕਹਦਾ। ਉਹ ਆਚਰਣ ਨਾਲ ਸੰਤ ਹੈ।
ਸੰਤ ਚੋ ਮਾਰਗ,
ਸੰਤ ਮਾਰਗ ਦੇ ਨਾਲ ਹੈ। ਮਾਰਗ ਹੋਵੇ ਸੰਤ ਵਾਲਾ, ਮਾਰਗ ਤੇ ਚੱਲੇ। ਸੰਤ ਦਾ ਮਾਰਗ ਤਾਂ ਹੈ, ਸੰਤ ਕਾ ਮਾਰਗ ਧਰਮ ਕੀ ਪੌੜੀ।
ਇਸੇ ਦੀ ਵਿਆਖਿਆ। ਧਰਮ ਕੀ ਹੈ? ਸੱਚ ਧਰਮ। ਗੁਰਬਾਣੀ ਧਰਮ ਕੀ ਪੌੜੀਆਂ, ਇਸ ਪੌੜੀਆਂ ਨਹੀਂ ਹਨ, ਇਸ ਪੌੜੀ ਤੇ ਜੇ ਨਾ ਚੁੱਕੇ ਹੌਲੀ ਹੌਲੀ ਗਿਆਨ ਦੀਆਂ ਪੌੜੀਆਂ ਚੜ੍ਹਦੇ ਹਾਂ ਅਸੀਂ। ਇਹਨਾਂ ਗੁਰਮਤਿ ਦਾ ਗਿਆਨ ਹੈ,
ਸੰਤ ਚੋ ਮਾਰਗ,
ਇਹਦੇ ਨਾਲ ਤਬਦੀਲੀ ਆਉਣੀ ਹੈ, ਨਾਲ ਦੀ ਨਾਲ, ਨਾਲ ਦੀ ਨਾਲ ਤਬਦੀਲੀ ਆਉਣੀ ਹੈ।
ਸੰਤ ਚ ਓਲਗ ਓਲਗਣੀ,
ਸੰਤ ਚ ਓਲਗ ਓਲਗਣੀ, ਸੰਤ ਦੇ ਵਿੱਚ ਜਿਹੜਾ ਸੰਤ ਦੀ ਓਟ ਹੈ, ਇਹੀ ਜਿਹੜਾ ਸੰਤ ਦਾ, ਜਿਹੜਾ ਸੰਤ ਨੂੰ ਓਟ ਜਾਂ ਲੁਕਣ ਦਾ ਓਹਲਾ ਇਸੇ ਨੂੰ ਦੇਣਾ, ਇਹੀ ਸੰਤ ਦਾ ਓਹਲਾ ਹੈ।
ਅਲੱਗ
ਜਮ ਦੇ ਜਿਹੜਾ ਹੈ ਨਾ, ਜਮ ਦਾ ਤੀਰ ਹੈ, ਜਮ ਦਾ ਜਿਹੜਾ ਬਾਣ ਹੈ, ਜਮ ਦਾ ਜਿਹੜਾ ਡੰਡ ਹੈ, ਇਹ ਇਹਦੇ ਤੇ ਲੱਗਣਾ ਨਹੀਂ। ਫਿਰ ਇਹ ਉੱਲ ਹੈ, ਓਟ, ਇਹੀ ਓਟ ਆਸਰਾ ਹੈ, ਹੋਰ ਕੋਈ ਓਟ ਆਸਰਾ ਨਹੀਂ। ਓਲਗ ਓਲਾ, ਜਿਵੇਂ ਓਟ ਕੋਈ ਗੋਲੀ ਮਾਰਦਾ, ਆਪਾਂ ਓਟ ਨਹੀਂ ਲੈ ਲੈਂਦੇ, ਉਹਨੇ ਇਹਦੇ ਓਟ ਦੇ ਪਿੱਛੇ ਹੋ ਜਾਣਾ, ਉਹ ਇਹਦੇ ਪਿੱਛੇ ਹੋ ਜਾਣਾ, ਸ਼ਬਦ ਦੇ ਪਿੱਛੇ ਹੋ ਜਾਣਾ, ਸ਼ਬਦ ਦੀ ਓਟ ਲੈਣੀ ਹੈ, ਹੁਕਮ ਦੀ ਓਟ ਲੈਣੀ ਹੈ।
ਓਲਗਣੀ।
ਹਾਂਜੀ।
ਔਰ ਇੱਕ ਮੰਗੂ ਭਗਤੀ ਚਿੰਤਾਮਣੀ।
ਇੱਕ ਕਹਿੰਦੇ ਹੋਰ ਭਗਤੀ ਮੰਗਦਾ ਮੈਂ, ਉਹ ਕੀ ਹੈ? ਚਿੰਤਾ ਬੜੀ, ਜਿਹੜੀ ਚਿੰਤਾ ਨਾ, ਇਹਦੀ ਨਾਸ ਕਰਨ ਵਾਲੀ, ਹਰ ਕਿਸਮ ਦੀ ਚਿੰਤਾ ਦਾ ਨਾਸ ਕਰਨ ਵਾਲੀ ਭਗਤੀ। ਇਹ ਚਿੰਤਾ ਦਾ ਨਾਸ ਕਰਨ ਵਾਲੀ ਚਿੰਤਾ ਬੜੀ ਭਗਤੀ ਹੈ। ਚਿੰਤਾ ਦਾ ਨਾਸ ਕਰਦੀ ਹੈ। ਭਰਮ ਦਾ ਨਾਸ ਹੋ ਗਿਆ, ਚਿੰਤਾ ਦਾ ਨਾਸ ਹੋ ਗਿਆ, ਗਿਆਨ ਪਿਆ ਤਾਂ ਭਰਮ ਨਾਸ। ਜਿੰਨਾ ਚਿਰ ਚਿੰਤਾ ਹੈ ਓਨਾ ਚਿਰ ਹੰਕਾਰ। ਜੇ ਚਿੰਤਾ ਨਹੀਂ ਨਾ ਹੈਗੀ ਫਿਰ ਸਮਝੋ ਹੰਕਾਰ ਨਹੀਂ ਹੈ। ਚਿੰਤਾ ਦਾ ਧਿਆਨ ਰੱਖਣਾ ਸੀ, ਹੰਕਾਰ ਦਾ ਧਿਆਨ ਰੱਖਣ ਦੀ ਲੋੜ ਨਹੀਂ ਹੈ। ਹੰਕਾਰ ਦਾ ਨਹੀਂ ਪਤਾ ਲੱਗਣਾ, ਕ੍ਰੋਧ ਦਾ ਵੀ ਰੱਖਣ ਦੀ ਲੋੜ ਨਹੀਂ ਹੈ ਧਿਆਨ ਬਹੁਤਾ। ਇੱਕੋ ਹੀ ਧਿਆਨ ਰੱਖਣਾ ਚਿੰਤਾ ਦਾ। ਜੇ ਚਿੰਤਾ ਹੈ ਤਾਂ ਹੁਕਮ ਦੇ ਵਿੱਚ ਨਹੀਂ, ਭਾਣਾ ਨਹੀਂ ਮੰਨਦਾ। ਜੇ ਭਾਣਾ ਮੰਨਣ 'ਚ ਕਮੀ ਚਿੰਤਾ ਪੈਦਾ ਕਰਦੀ ਹੈ। ਬਸ ਇੱਕੋ ਹੀ ਧਿਆਨ ਚਿੰਤਾ ਦਾ ਰੱਖ ਲਓ, ਸਾਰੀ ਬਿਮਾਰੀਆਂ ਦੂਰ ਹੋ ਜਾਂਦੀਆਂ। ਇਸ ਕਰਕੇ ਚਿੰਤਾ ਬੜੀ ਭਗਤੀ ਹੈ। ਜੇ ਚਿੰਤਾ ਹੈ ਨਹੀਂ ਤਾਂ ਲੋਭ ਵੀ ਹੈ ਨਹੀਂ। ਲੋਭ ਦੀ ਪੂਰਤੀ ਦੀ ਚਿੰਤਾ ਹੋ ਜਾਂਦੀ ਹੈ, ਨੁਕਸਾਨ ਦੀ ਚਿੰਤਾ ਹੋ ਜਾਊਗੀ, ਨਫੇ ਦੀ ਚਿੰਤਾ ਹੋ ਜਾਊਗੀ।
ਚਿੰਤਾ ਕੱਲੀ ਹੋਈ ਦੇ ਵਿੱਚ ਸਾਰੇ ਸਮਾ ਜਾਂਦੇ ਨੇ ਆ ਕੇ। ਜਿਹਨੇ ਸਾਰੇ ਗੁਣ ਔਗਣ ਨੇ ਚਿੰਤਾ 'ਚ ਸਮਾ ਜਾਂਦੇ ਨੇ। ਚਿੰਤਾ ਮਾਰ ਲਈ, ਸਾਰੇ ਗੁਣ ਪੈਦਾ ਹੋ ਗਏ, ਔਗਣ ਸਾਰੇ ਖਤਮ ਹੋ ਗਏ। ਜਿੰਨਾ ਚਿਰ ਹੰਕਾਰ ਹੈ ਚਿੰਤਾ ਹੈ। ਚਿੰਤਾ ਦਾ ਸਾਨੂੰ ਪਤਾ ਲੱਗੂਗਾ, ਚਿੰਤਾ ਮਹਿਸੂਸ ਹੋ ਕਰ, ਕੁਝ ਵੀ ਮਹਿਸੂਸ ਨਹੀਂ ਹੋਣਾ, ਲੋਭ ਮਹਿਸੂਸ ਨਹੀਂ ਹੋਣਾ, ਕ੍ਰੋਧ ਮਹਿਸੂਸ ਨਹੀਂ ਹੋਣਾ, ਮੋਹ ਮਹਿਸੂਸ ਨਹੀਂ ਹੋਣਾ, ਹੰਕਾਰ ਮਹਿਸੂਸ ਨਹੀਂ ਹੋਣਾ। ਮਹਿਸੂਸ ਕੀ ਹੋਊ? ਚਿੰਤਾ। ਚਿੰਤਾ ਕੇ ਹਉਮੈ ਦਾ ਕੰਡਾ ਹੁੰਦਾ ਤੇ ਅੰਤਰ ਹਉਮੈ ਕੰਡਾ, ਇਹ ਕੰਡਾ ਚੁਭਦਾ, ਇਹ ਜੜ ਹੈ ਦਰਖਤ ਦੀ।
ਕੰਡਾ ਹੈ।
ਉਹ ਜਿਹੜੇ ਦਰਖਤ ਨੇ ਉੱਤੇ ਸਾਰਾ ਇਹ ਪੰਜੇ ਵਿਕਾਰਾਂ ਦਾ ਉਹਦੀ ਜੜ ਹੈ ਚਿੰਤਾ। ਜੜ ਧਰਤੀ 'ਚ ਹਿਰਦੇ 'ਚ ਜੜ ਜੜ ਚੱਲਦੀ ਹੈ, ਦਰਖਤ ਵੱਧਦਾ, ਧਰਤੀ ਨੂੰ ਪੁੱਛੋ ਜੜ ਪਾੜਦੀ ਹੈ, ਧਰਤੀ ਦੇ ਹਿਰਦੇ 'ਚ ਖੁੱਭਦੀ ਹੈ। ਜਿਵੇਂ ਕੰਡਾ ਖੁੱਭਦਾ ਹੈ, ਜੜ ਖੁੱਭਦੀ ਹੈ ਧਰਤੀ 'ਚ। ਚਿੰਤਾ ਸਰਵ ਵਿਕਾਰਾਂ ਦੇ ਦਰਖਤ ਦਾ ਰਿਐਕਸ਼ਨ ਹੈ। ਉਧਰ ਦਰਖਤ ਵਧ ਰਿਹਾ, ਉਧਰ ਚਿੰਤਾ ਵਧ ਰਹੀ ਹੈ। ਜੈ ਕਰੇ ਜਿਸ ਕਹੇ ਬਹੁਤ ਤਿਸੈ ਕਰੇ ਚਿੰਤਾ।
ਚਿੰਤਾ।
ਜਿੱਥੇ ਮਾਇਆ ਜ਼ਿਆਦਾ ਉੱਥੇ ਚਿੰਤਾ ਜ਼ਿਆਦਾ, ਮਾਇਆ ਜ਼ਿਆਦਾ ਚਿੰਤਾ ਜ਼ਿਆਦਾ, ਮਾਇਆ ਜ਼ਿਆਦਾ ਹੰਕਾਰ ਜ਼ਿਆਦਾ, ਮਾਇਆ ਜ਼ਿਆਦਾ ਲੋਭ ਜ਼ਿਆਦਾ, ਮਾਇਆ ਜ਼ਿਆਦਾ ਮੋਹ ਜ਼ਿਆਦਾ ਮਾਇਆ ਦਾ, ਪਰ ਚਿੰਤਾ ਜ਼ਿਆਦਾ ਉੱਥੇ ਹੀ ਹੈ। ਚਿੰਤਾ ਦਾ ਇਲਾਜ ਕਰਨਾ, ਚਿੰਤਾ ਦਾ ਇਲਾਜ ਕੇ ਭਾਣੇ 'ਚ ਰਹਿਣਾ। ਜੋ ਹੋ ਗਿਆ ਹੋ ਰਿਹਾ ਸਭ ਤੇਰਾ ਭਾਣਾ, ਉਹਨੂੰ ਮਿੱਠਾ ਕਰਕੇ ਮੰਨਣੇ ਦੇ ਵਿੱਚ ਚਿੰਤਾ ਖਤਮ। ਬਾਕੀ ਹੋਰ ਕੋਈ ਇਲਾਜ ਨਹੀਂ ਚਿੰਤਾ ਦਾ, ਹੋਰ ਕੋਈ ਇਲਾਜ ਨਹੀਂ। ਚਿੰਤਾ ਦਾ ਇਲਾਜ ਹੈ ਗਿਆਨ।
ਜਣੀ ਲਖਾਵੋ ਅਸੰਤ ਪਾਪੀ ਸਣੀ।
ਅਸੰਤ ਲਫ਼ਜ਼ ਇੱਕੋ ਵਾਰ ਆਇਆ ਹੋਇਆ। ਮੈਨੂੰ ਜਿਹੜਾ ਅਸੰਤ ਹੈ ਨਾ, ਮਨ ਹੈ, ਜਣੀ ਲਖਾਵੋ,
ਜਣੀ ਲਖਾਵੋ ਅਸੰਤ ਪਾਪੀ ਸਣੀ।
ਮੈਨੂੰ ਜਿਹੜਾ ਮੇਰਾ ਮਨ ਹੈ ਨਾ ਪਾਪੀ ਹੈ, ਉਹਦਾ ਦਰਸ਼ਨ ਕਰਾਓ ਕਿ ਹੈ ਕਿੱਥੇ ਹੈ। ਅਸੰਤ ਕੌਣ ਹੈ? ਅਸੰਤ ਮਨ ਹੈ, ਅਸ਼ਾਂਤ ਰਹਿੰਦਾ ਹੈ। ਉਹ ਅੱਧਾ ਸੰਤ ਹੈ, ਚਿੱਤ ਸੰਤ ਹੈ, ਇਹ ਮਨ ਅਸੰਤ ਹੈ। ਇਹ ਪਹਿਲਾਂ ਮੈਨੂੰ ਚਾਹੀਦਾ
ਲਖੀ ਜਨਾਬੋ।
ਲਖਣਾ ਚਾਹੀਦਾ।
ਜਣੀ ਲਖਾਵੋ ਸੰਤ ਪਾਪੀ ਸਣ।
ਸੰਤ ਅਸੰਤ ਜਿਹੜਾ ਹੈਗਾ ਪਾਪੀ ਹੈ, ਇਹਦਾ ਮੈਨੂੰ ਪਹਿਲਾਂ ਦਰਸ਼ਨ ਕਰਾਓ, ਇਹਦੀ ਬਾਂਹ ਫੜਾਓ, ਇਹ ਕਿੱਥੇ ਹੈ, ਇਹਦੀ ਸਮਝਾਓ, ਇਹਦੀ ਸਮਝ ਆ ਜਾਵੇ ਕਿੱਥੇ, ਫੇਰ ਇਹਨੂੰ ਠੀਕ ਕਰਨਾ। ਮਨ ਨੂੰ ਇਹ ਮਾਂਜਣਾ, ਜਿੰਨਾ ਚਿਰ ਮਨ ਦਾ ਦਰਸ਼ਨ ਨਹੀਂ ਹੁੰਦਾ, ਜਿੰਨਾ ਚਿਰ ਮਨੇ ਨਹੀਂ ਕਾਬੂ ਆਉਂਦਾ, ਓਨਾ ਚਿਰ ਗਾਹਾਂ ਕਿੱਥੇ ਹੋਰ ਕੀ ਆਊ।
Ravidass ਭਣੈ ਜੋ ਜਾਣੈ ਸੋ ਜਾਣ।
Ravidass ਪੜ੍ਹਿਆ, Ravidass ਕਹਿੰਦਾ ਜਿਹੜਾ ਜਾਣਦਾ ਹੈ ਮਨ ਨੂੰ, ਜਿਹਨੇ ਮਨ ਨੂੰ ਲੱਭ ਲਿਆ,
ਜੋ ਜਾਣੈ ਸੋ ਜਾਣ।
ਸੋ
ਜੋ ਜਾਣੈ ਸੋ ਜਾਣ।
ਬਸ ਉਹੀ ਸਮਝ ਲਓ ਜਿੱਤ ਗਿਆ, ਉਹਨੇ ਬਾਜੀ ਜਿੱਤ ਲਈ। ਜਿਹਨੇ ਮਨ ਨੂੰ ਸਮਝ ਲਿਆ, ਮਨ ਨੂੰ
ਮਨ ਦਾ ਦਰਸ਼ਨ ਕਰ ਲਿਆ,
ਲੱਭ ਲਿਆ, ਜਿਹਦੀ ਪਕੜ ਮਨ ਆ ਗਿਆ ਆਪਣਾ, ਉਹ ਸਮਝੋ ਬਾਜੀ ਜਿੱਤ ਗਿਆ, ਉਹਨੇ ਸਭ ਕੁ ਪ੍ਰਾਪਤ ਕਰ ਲਿਆ। ਇਸ ਮਨ ਕੋ ਕੋਈ ਖੋਜੋ ਭਾਈ, ਇਹਨੂੰ ਖੋਜ ਲੋ ਤਾਂ ਹੀ ਕਿਹਾ ਸਤਕ ਸਨੰਦਨ ਨਾਰਦ ਮੁਨੀ ਸੇਖਾ, ਤਿਨ ਵੀ ਤਨ ਮਨ ਨਹੀਂ ਵੇਖੋ।
ਭਾਈ ਮਨ ਪੇਖਾ।
ਉਹਨਾਂ ਨੇ ਤਨ ਚੋਂ ਮਨ ਨਹੀਂ ਦੇਖਿਆ। ਇਹ ਮਨ ਦੇਖੇ ਤੇ ਬਿਨਾਂ ਮਨ ਸਮਝੇ, ਮਨ ਫੜਨਾ ਤਾਂ ਮਨ ਨੂੰ ਹੀ ਹੈ, ਗ੍ਰਿਫਤਾਰ ਤਾਂ ਮਨ ਨੂੰ ਕਰਨਾ। ਜਿਹਨੇ ਜੇ ਲੱਭਦਾ ਨਹੀਂ ਉਹਨੂੰ, ਉਹਦਾ ਇਲਾਜ ਕਿਵੇਂ ਕਰਾਂ? ਆਪਰੇਸ਼ਨ ਤਾਂ ਮਨ ਦਾ ਹੀ ਕਰਨਾ, ਮਨ ਨੂੰ ਸਮਝਣਾ, ਮਨ ਨੂੰ ਰੋਕਣਾ।
Sant ਅਨੰਤੈ ਅੰਤਰ ਨਾਹੀ।
Sant ਔਰ ਅਨੰਤ ਅੰਤਰ ਨਹੀਂ। ਜਿਹੜਾ Sant ਹੈ, ਇਹ ਅਸੰਤ ਹੈ ਮਨ, ਇਹਦਾ ਮੂਲ ਬੰਦਾ Sant ਹੈ। ਉਹ ਜਿਹੜਾ ਅਨੰਤ ਹੈ ਪਰਮੇਸ਼ਰ, ਉਹਦੇ ਵਿੱਚ ਨਹੀਂ ਫਰਕ ਹੈ, ਉਹ ਇੱਕੋ ਹੀ ਨਹੀਂ ਦੋਏ, ਉਹ ਤਾਂ ਜੁੜਿਆ ਹੋਇਆ, ਉਹ ਤਾਂ ਨਾਲੇ ਜੁੜਿਆ ਹੋਇਆ, ਉਹਦਾ ਨਹੀਂ ਹੈ ਫਰਕ। ਇਹ ਮਨ ਦਾ ਹੀ ਗੱਲੇ ਦਾ ਫਰਕ ਹੈ। ਜਿਹੜਾ Sant ਹੈ ਔਰ ਅਨੰਤ ਹੈ ਦੂਆ, ਉਹਦੇ 'ਚ ਨਹੀਂ ਕੋਈ ਫਰਕ ਹੈ, ਉਹ ਤਾਂ ਸੱਚ ਨਾਲ ਪਹਿਲਾਂ ਜੁੜਿਆ ਹੋਇਆ, Sant ਤਾਂ ਟਿਕਿਆ ਹੋਇਆ। ਇਹੀ ਜ਼ਿਆਦਾ ਗੜਬੜ ਕਰਦਾ ਮਨ, ਜਿਹੜਾ ਅਸੰਤ ਅਸ਼ਾਂਤ ਤਾਂ ਹੀ ਹੈ ਜੇ ਗੜਬੜ ਕਰਦਾ ਹੈ, ਉਹ ਮਾਇਆ ਕਰਕੇ ਹੀ ਸ਼ਾਂਤ ਹੈ।
ਅਸੰਤ ਹੈ ਜਿਹੜਾ, ਅਸ਼ਾਂਤ ਹੈ।
ਅੱਧੇ ਦਾ ਤਾਂ ਪਰਮੇਸ਼ਰ ਨਾਲ ਕੋਈ ਫਰਕ ਨਹੀਂ, ਅੱਧੇ ਦਾ ਹੀ ਫਰਕ ਹੈ ਇਹਦਾ, ਇਹ ਅੱਧਾ ਹੀ ਸਵਾਲ ਹੈ ਬਸ।
Sant ਅਨੰਤੈ ਅੰਤਰ।